ਭੇਜਦੇ ਰਹੇ ਤਾਂ ਕਿ ਉਹ ਇਸ ਕਲਾਮ ਨੂੰ, ਇਸ ਅੱਲਾਹ ਦੇ ਹੁਕਮ ਨੂੰ ਮੰਨਣ ਲੱਗ ਜਾਣ ਤੇ ਅੱਲਾਹ ਵਾਸਤੇ ਆਪਣੀ ਜ਼ਿੰਦਗੀ ਉਹਦੇ ਮੁਤਾਬਕ ਬਸਰ ਕਰਨਾ ਸ਼ੁਰੂ ਕਰ ਦੇਣ, ਤਾਂ ਕਿ ਉਹ ਇਨਸਾਨੀਅਤ ਦੇ ਵਿੱਚ ਇੱਕ ਦੂਜੇ ਦੇ ਨਾਲ ਪਿਆਰ ਮੁਹੱਬਤ ਦੇ ਵਿੱਚ ਰਹਿਣਾ ਇੱਥੇ ਸਿੱਖ ਲੈਣ, ਤਾਂ ਕਿ ਜਿੱਥੇ ਪਿਆਰ ਮੁਹੱਬਤ ਹੋਊਗੀ ਉੱਥੇ ਬਰਕਤ ਵੀ ਹੋਊਗੀ।
ਜਖਵਾਲੀ ਤੋਂ
ਇਹ ਅੱਲਾਹ ਦਾ ਪਹਿਲਾਂ ਅੱਲਾਹ ਤਾਲਾ ਨੇ ਇਨਸਾਨ ਹਜ਼ਰਤ ਆਦਮ ਅਲੈਹਿੱਸਲਾਮ, ਉਸ ਤੋਂ ਬਾਅਦ ਜੋ ਵੀ ਆਪਾਂ ਦੇਖ ਰਹੇ ਹਾਂ ਪੂਰੀ ਮਖਲੂਕ, ਪੂਰੀ ਕਾਇਨਾਤ, ਇਹਨਾਂ ਨੂੰ ਜੋ ਆਪਾਂ ਇਨਸਾਨ ਸ਼ਕਲ ਦੇ ਵਿੱਚ ਦੇਖ ਰਹੇ ਹਾਂ, ਇਹਨਾਂ ਸਾਰਿਆਂ ਨੂੰ ਇੱਕ ਅੱਲਾਹ ਨੇ ਆਪਣਾ ਕੁਨਬਾ ਕਿਹਾ, ਕੁਨਬਾ ਇੱਕ ਪਰਿਵਾਰ ਕਿਹਾ ਗਿਆ, ਨਾ ਕਿ ਕੋਈ ਜਾਤ ਨਾ ਕੋਈ ਪਾਤ।
ਆਪਣੀ ਜਗ੍ਹਾ ਤੇ ਖੜੇ ਰਹੋ।
ਜਾਤ ਪਾਤ ਧਰਮ ਮਜ਼ਹਬ ਸਿਰਫ ਇੱਕੋ ਹੀ ਸਭ ਦਾ, ਉਸ ਮਾਲਕ ਨੂੰ ਮੰਨਣਾ, ਇਸ ਇਕੱਲੇ ਮਾਲਕ ਨੂੰ ਮੰਨ ਕੇ ਇਸ ਦੁਨੀਆ ਦੇ ਵਿੱਚ ਉਹਦੇ ਮੁਤਾਬਕ ਜ਼ਿੰਦਗੀ ਬਸਰ ਕਰਨਾ, ਉਸ ਨੂੰ ਇਨਸਾਨੀਅਤ ਕਿਹਾ। ਅਗਰ ਅਸੀਂ ਇਨਸਾਨੀਅਤ ਤੋਂ ਬਾਹਰ ਰਹਿ ਕੇ ਕੋਈ ਵੀ ਅਮਲ ਕਰਾਂਗੇ, ਉਹ ਅੱਲਾਹ ਨੂੰ ਪਸੰਦ ਨਹੀਂ। ਅੱਲਾਹ ਨੇ ਇਨਸਾਨ ਬਣਾਇਆ ਤੇ ਅਸੀਂ ਇੱਥੇ ਇਨਸਾਨ ਬਣ ਕੇ ਹੀ ਜ਼ਿੰਦਗੀ ਬਸਰ ਕਰਨੀ। ਅੱਲਾਹ ਦਾ ਹੁਕਮ, ਪੈਗੰਬਰ ਸਾਹਿਬਾਨਾਂ ਦਾ ਹੁਕਮ, ਸਾਡੇ ਆਖਰੀ ਪੈਗੰਬਰ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਜੋ ਸਾਡੇ ਆਖਰੀ ਪੈਗੰਬਰ ਨੇ, ਪੂਰੀ ਕਾਇਨਾਤ ਦੇ, ਪੂਰੀ ਦੁਨੀਆ ਦੇ ਆਪ ਦੇ ਬਾਅਦ ਕੋਈ ਪੈਗੰਬਰ ਨਹੀਂ ਆਊਗਾ। ਅਸੀਂ ਇਹਨਾਂ ਦੀ ਸ਼ਰੀਅਤ ਨੂੰ ਅਪਣਾ ਕੇ ਆਪਣੀ ਜ਼ਿੰਦਗੀ ਬਸਰ ਕਰਨੀ ਹੈ। ਸਾਡੀ ਦੁਨੀਆ ਵੀ ਕਾਮਯਾਬ, ਸਾਡੀ ਆਖਰਤ ਵੀ ਇੱਥੋਂ ਹੀ ਬਣਨੀ ਹੈ। ਇਸ ਦੁਨੀਆ ਨੂੰ ਇੱਕ ਆਰਜੀ ਜ਼ਿੰਦਗੀ ਕਿਹਾ ਗਿਆ ਬਈ ਆਰਜੀ ਜ਼ਿੰਦਗੀ ਹੈ, ਇਸ ਨੂੰ ਮੁਸਾਫਰਖਾਨੇ ਵਾਲੀ ਜ਼ਿੰਦਗੀ ਕਿਹਾ ਗਿਆ। ਜਿਸ ਤਰ੍ਹਾਂ ਮੁਸਾਫਰ ਇੱਕ ਸਟੇਸ਼ਨ ਤੋਂ ਦੂਏ ਸਟੇਸ਼ਨ ਜਾ ਕੇ ਜਿੰਨਾ ਉਹਦਾ ਟਿਕਟ ਹੁੰਦਾ ਉਹ ਉੱਥੇ ਉਤਰ ਜਾਂਦਾ। ਇਸੇ ਤਰ੍ਹਾਂ ਜ਼ਿੰਦਗੀ ਦਾ ਟਿਕਟ ਵੀ ਅੱਲਾਹ ਤਾਲਾ ਨੇ ਹਰ ਇਨਸਾਨ ਨੂੰ ਦੇ ਰੱਖਿਆ ਵੀ ਇਸ ਆਰਜੀ ਜ਼ਿੰਦਗੀ ਦੇ ਵਿੱਚ ਰਹਿ ਕੇ ਬਈ ਤੇਰਾ ਇੰਨਾ ਸਮਾਂ ਗੁਜ਼ਾਰ ਕੇ ਵਾਪਸ ਉੱਥੇ ਅੱਲਾਹ ਦੀ ਦਰਗਾਹ ਵਿੱਚ ਜਾਣਾ। ਅਸੀਂ ਅੱਲਾਹ ਦੀ ਦਰਗਾਹ ਦੇ ਜਾਣ ਵਾਸਤੇ ਅਸੀਂ ਕਿੰਨੇ ਕੁ ਅਮਲ ਕਰਿਆ, ਅਸੀਂ ਕਿੰਨਾ ਕੁ ਅੱਲਾਹ ਨੂੰ ਮੰਨਿਆ, ਕਿੰਨਾ ਕੁ ਅਸੀਂ ਆਪਣੀ ਰਹਿਬਰਾਂ ਨੂੰ ਮੰਨਿਆ, ਆਪਣੇ ਉਸਤਾਦਾਂ ਨੂੰ ਮੰਨਿਆ, ਇਹ ਅੱਲਾਹ ਹੀ ਜਾਣਦਾ। ਅੱਲਾਹ ਹੀ ਜਲਾਲੂ ਦੇ ਭੇਤ ਨੂੰ ਉਹੀ ਜਾਣਦਾ ਜਿਹੜਾ ਬੰਦੇ ਦੇ ਦਿਲ ਦੀ ਗੱਲ। ਇਸ ਕਰਕੇ ਅਸੀਂ ਅਗਰ ਇੱਥੇ ਖੁਸ਼ ਰਹਿਣਾ, ਸ਼ਾਂਤ ਰਹਿਣਾ, ਸਕੂਨ ਵਾਲੀ ਜ਼ਿੰਦਗੀ ਬਸਰ ਕਰਨੀ ਹੈ, ਤਾਂ ਅਸੀਂ ਬਣਾਵਟ, ਸ਼ੋਹਰਤ, ਦਿਖਾਵਾ, ਇਸ ਤੋਂ ਬਚ ਕੇ ਰਹਿਣਾ। ਗਰੂਰ, ਤਕੱਬਰ, ਕਹਿੰਦੇ ਜਿਸ ਇਨਸਾਨ ਦੇ ਦਿਲ ਵਿੱਚ ਜ਼ਰਾ ਰਾਈ ਜਿੰਨਾ ਵੀ ਤਕੱਬਰ ਆ ਗਿਆ, ਉਹ ਰੱਬ ਦੀ ਰਜ਼ਾ ਵਿੱਚ ਨਹੀਂ ਹੋਣਾ। ਇਹ ਦੇਖ ਲਓ ਤਕੱਬਰ ਕਿੱਡੀ ਬੜੀ ਖਤਰਨਾਕ ਚੀਜ਼ ਹੈ। ਦਿਖਾਵਾ, ਬਣਾਵਟ, ਸ਼ੋਹਰਤ। ਕਹਿੰਦੇ ਆ ਅਗਰ ਰੱਬ ਦੀ ਰਾਹ ਵਿੱਚ ਤੁਸੀਂ ਕੋਈ ਦਾਨ ਕਰਨਾ, ਦੇਣਾ, ਇੱਥੇ ਮਿਸਾਲ ਦਿੱਤੀ ਹੈ ਕਿ ਇਸ ਹੱਥ ਨੇ ਦਿਆ ਇਹਨੂੰ ਪਤਾ ਨਾ ਲੱਗੇ।
ਅਸੀਂ ਜਦ ਸ਼ੋਧ ਕਰਨਾ ਸ਼ੁਰੂ ਕਰ ਦਿੰਦੇ ਹਾਂ, ਅੱਲਾ ਕਹਿੰਦਾ ਵੀ ਤੇਰਾ ਤਾਂ ਮੈਂ ਹਾਂ, ਤੇ ਆਪਣੀ ਮੈਂ ਮੈਂ ਕਰਦਾ ਫਿਰਦਾ। ਬਈ ਮੈਂ ਮੈਂ ਨਹੀਂ ਕਰਨੀ, ਤੂੰ ਹੀ ਤੂੰ ਕਰਨਾ, ਤੂੰ ਹੀ ਤੂੰ ਕਰਾਂਗੇ, ਇਹਦੇ ਵਿੱਚ ਜ਼ਿੰਦਗੀ ਕਾਮਯਾਬੀ ਹੋਵੇਗੀ। ਅੱਲਾ ਦਾ ਸ਼ੁਕਰ ਹੈ ਕਿ ਅੱਲਾ ਤਾਲਾ ਨੇ ਸਾਡੇ ਇਸ ਪਿੰਡ ਦੇ ਨਿਵਾਸੀਆਂ ਨੂੰ ਕਬੂਲ ਕੀਤਾ। ਕਬੂਲ ਕਰਕੇ ਇਸ ਪਿੰਡ ਵਾਲਿਆਂ ਨੇ, ਜਿਨ੍ਹਾਂ ਨੇ ਇਹ ਜਗ੍ਹਾ ਮਸਜਿਦ ਵਾਸਤੇ ਦਾਨ ਕੀਤੀ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਪੂਰੇ ਪਰਿਵਾਰ, ਪੂਰੇ ਪਿੰਡ ਵੱਲੋਂ, ਪੂਰੇ ਇਲਾਕੇ ਦੇ ਮੁਸਲਮਾਨਾਂ ਵੱਲੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਅੱਲਾਹ ਤਾਲਾ ਉਹਨਾਂ ਨੂੰ ਕਾਮਯਾਬੀ ਅਤਾ ਫਰਮਾਏ, ਉਹਨਾਂ ਨੂੰ ਇਸ ਰਸਤੇ ਤੇ ਚੱਲਣ ਦੀ ਤੌਫੀਕ ਬਖਸ਼ੇ, ਸਾਨੂੰ ਸਭ ਨੂੰ ਤੌਫੀਕ ਬਖਸ਼ੇ, ਤਾਂ ਕਿ ਅਸੀਂ ਅੱਲਾਹ ਦੀ ਰਾਹ ਵਿੱਚ ਦੇ ਸਕੀਏ। ਇਹ ਜੋ ਕੁਛ ਵੀ ਆ, ਮਾਲ ਦੌਲਤ ਜੋ ਕੁਛ ਉਸ ਮਾਲਕ ਦਾ ਹੈ, ਸਾਡਾ ਨਹੀਂ ਹੈ।
ਯਾ ਅੱਲਾਹ, ਤਮਾਮ
ਅਸੀਂ ਇਸ ਨੂੰ ਆਪਣਾ ਸਮਝ ਕੇ ਅਸੀਂ ਸੰਕੋਚ ਕਰਦੇ ਹਾਂ, ਅਸੀਂ ਕਿਸੇ ਦੀ ਮਦਦ ਕਰਨ ਵਾਸਤੇ ਸੰਕੋਚ ਕਰਦੇ ਹਾਂ, ਅੱਲਾਹ ਦੀ ਰਾਹ ਵਿੱਚ ਦੇਣ ਵਾਸਤੇ ਸੰਕੋਚ ਕਰਦੇ ਹਾਂ।
ਰੱਖਿਆ ਜਾ ਰਿਹਾ ਹੈ। ਜਿਸ ਪਰਿਵਾਰ ਨੇ ਜਗ੍ਹਾ ਦਿੱਤੀ ਹੈ, ਇਹਨਾਂ ਤੇ ਆਪਣੀ ਰਹਿਮਤ ਨਾਜ਼ਿਲ ਫਰਮਾ, ਬਦਨਜ਼ਰੀ ਤੋਂ ਇਹਨਾਂ ਦੀ ਹਿਫਾਜ਼ਤ ਫਰਮਾ। ਯਾ ਅੱਲਾਹ, ਹਰ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਚੜ੍ਹਦੀ ਕਲਾ ਅਤਾ ਫਰਮਾ। ਯਾ ਅੱਲਾਹ, ਪੂਰੇ ਪਿੰਡ ਤੇ ਪੂਰੇ ਇਲਾਕੇ ਤੇ ਆਪਣਾ ਫਜ਼ਲ, ਆਪਣਾ ਕਰਮ, ਆਪਣਾ ਰਹਿਮ ਫਰਮਾ। ਆਪਸ ਦਾ ਭਾਈਚਾਰਾ ਇਸੀ ਤਰ੍ਹਾਂ ਬਣਾਏ ਰੱਖਣ ਦੀ ਤੌਫੀਕ ਅਤਾ ਫਰਮਾ। ਇਹਨਾਂ ਦੁਆਵਾਂ ਨੂੰ ਪਿਆਰੇ ਪੈਗੰਬਰ ਜਨਾਬ ਮੁਹੰਮਦ ਅਲੈਹਿੱਸਲਾਤੁ ਵੱਸਲਾਮ ਦੇ ਸਦਕੇ ਕਬੂਲ ਫਰਮਾਓ। اللهم بارك على محمد وعلى آل محمد كما باركت على إبراهيم وعلى آل إبراهيم إنك حميد مجيد۔ وصلى الله تعالى على خير خلقه أجمعين وبرحمته۔
ਭਾਈ ਉਧਰ ਹੀ ਹੈ।